ਹੈਲੋ ਦੋਸਤੋ, ਕਿਵੇਂ ਹੋ? ਠੀਕ ਠਾਕ ਹੋਵੋਗੇ ਉਮੀਦ ਕਰਦਾ। ਮੈਂ ਤੁਹਾਡਾ Active 10K channel ਤੋਂ ਬੱਬੂ ਤੇ ਨਾਲ ਦੀ ਨਾਲ ਹੀ ਬੱਬੂ ਰੋਇਲ, ਕਿਉਂਕਿ ਆਪਣੀ ਫੇਸਬੁੱਕ ਜੋ ਕਿ ਆਈਡੀ ਆ। ਤੇ ਅੱਜ ਆਪਣੇ ਨਾਲ ਆਪਣਾ ਭਰਾ ਜੱਸਾ ਵੀ ਆਪਣੇ ਨਾਲ ਮੌਜੂਦ ਹੈਗਾ। ਬਾਈ ਜੀ, ਕਾਫੀ ਟਾਈਮ ਤੋਂ ਕੁਛ ਆਪਣੇ ਯਾਰ ਬੇਲੀ ਫਰੈਂਡ, ਫੇਸਬੁੱਕ ਫਰੈਂਡ ਮੈਸੇਜ ਕਰ ਰਹੇ ਸੀ ਕਿ ਤੁਸੀਂ ਦੋਵੇਂ ਵੀਡੀਓ ਕਿਉਂ ਛੱਡਤੀ ਆ ਬਣਾਉਣੀਆਂ, ਉਸ ਦੇ ਪਿੱਛੇ ਕਾਰਨ ਕੀ ਆ? ਬਾਈ ਜੀ, ਕੋਈ ਕਾਰਨ ਨਹੀਂ ਹੈਗਾ, ਥੋੜ੍ਹਾ ਜਿਹਾ ਬਿਜੀ ਹੋਣ ਦੇ ਕਾਰਨ ਆਪਣੀਆਂ ਵੀਡੀਓ ਚੈਨਲ 'ਤੇ ਨਹੀਂ ਆ ਸਕੀਆਂ। ਤੇ ਅੱਜ ਆਪਾਂ ਆਪਣੇ ਭਰਾ ਜੱਸੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਲਾਈਫ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਘਰ ਦੇ ਹਾਲਾਤ ਬਾਰੇ ਕਰਾਂਗੇ ਤੇ ਕਿਸ ਤਰ੍ਹਾਂ ਉਹਨਾਂ ਦਾ ਚੈਨਲ ਅਜੇ ਤੱਕ ਜਿੱਦਾਂ ਪ੍ਰਮੋਟ ਨਹੀਂ ਹੋਇਆ, ਬਹੁਤ ਘੱਟ ਵਿਊ ਆਉਂਦੇ ਆ, ਤੇ ਆਪਾਂ ਸਾਰੀ ਉਹਨਾਂ ਨਾਲ ਅੱਜ ਗੱਲਬਾਤ ਸਾਂਝੀ ਕਰਾਂਗੇ। ਹਾਂਜੀ, ਆਪਾਂ ਤੁਹਾਡਾ ਸਵਾਗਤ ਹੈ ਜੱਸਾ ਆਪਣੇ ਚੈਨਲ 'ਤੇ।
ਵਧੀਆ। ਹੋਰ ਸਾਰੇ ਜੋ ਵੀ ਇਸ ਟਾਈਮ ਆਪਣੀ ਵੀਡੀਓ ਨੂੰ ਦੇਖਦੇ ਪਏ ਆ, ਸਾਰਿਆਂ ਦਾ ਪਹਿਲਾਂ ਧੰਨਵਾਦ ਕਰਦਾ ਜੋ ਵੀ ਵੀਡੀਓ ਤੇ ਆਇਆ, ਵੀ ਦਿਲੋਂ ਸਪੋਰਟ ਕਰਦੇ ਆ ਆਪਾਂ ਉਹਨਾਂ ਦੀ ਤੇ ਉਹ ਆਪਣੀ ਕਰਨਗੇ। ਤੇ ਜੋ ਵੀ ਆਏ ਆਪਣਾ ਚੈਨਲ ਨੂੰ ਵੀ ਸਬਸਕ੍ਰਾਈਬ ਕਰਨ, ਸਾਰਾ ਕੁਝ ਕਰਨ,
ਸਭ ਕੁਝ ਕਰਨਗੇ। ਤੇ ਦੱਸੋ, ਤੁਹਾਡਾ ਚੈਨਲ ਜਿੱਦਾਂ ਕਿ ਹੁਣ 6 ਦਿਨਾਂ ਵਾਸਤੇ ਬੰਦ ਕਰ ਦਿੱਤਾ ਗਿਆ ਫੇਸਬੁੱਕ ਅਕਾਊਂਟ, ਉਹਦੇ ਪਿੱਛੇ ਦਾ ਕਾਰਨ ਕੀ ਹੈ?
ਹਾਂਜੀ। ਉਹਦਾ ਕਾਰਨ ਆ ਕਿ ਮੈਂ ਵੀਡੀਓ ਤਾਂ ਅਪਲੋਡ ਕੀਤੀਆਂ, ਮਤਲਬ ਉਹ ਕਹਿੰਦੇ ਆ ਵੀ ਇੱਕ ਵਾਰੀ ਤੂੰ ਮਤਲਬ ਥੋੜ੍ਹਾ ਜਿਹਾ ਟਾਈਮ, ਮਤਲਬ 6 ਦਿਨ ਵਾਸਤੇ ਵੀ ਬੈਨ ਤੇਰਾ ਮਤਲਬ ਬੈਨ ਨਹੀਂ ਕੀਤਾ ਅਕਾਊਂਟ ਨੂੰ ਮਤਲਬ।
ਹਾਂ, ਵੀ ਉਹਨਾਂ ਨੇ ਕਿਹਾ ਵੀ ਤੁਸੀਂ ਰੈਗੂਲਰ ਵੀਡੀਓ ਪਾਉਂਦੇ ਹੋ, ਕੋਈ ਮਾੜੀ ਮੋਟੀ ਮਿਸਟੇਕ ਹੋਣ ਦੇ ਕਾਰਨ ਵੀ ਥੋੜ੍ਹਾ ਜਿਹਾ ਟਾਈਮ ਪੈ ਜਾਂਦਾ ਹੁੰਦਾ।
ਹਾਂ ਹਾਂ।
ਤੇ ਵਿਊ ਕਿੰਨੇ ਕੁ ਆਉਂਦੇ, ਰੀਚ ਕਿੰਨੀ ਕੁ ਹੁੰਦੀ ਹੈ?
ਰੀਚ ਹੋ ਜਾਂਦੀ ਹੈ 200, 300 ਹੋ ਜਾਂਦੀ ਹੈ, ਕਈ ਵਾਰੀ 1000 ਵੀ ਆ ਜਾਂਦੀ ਹੈ, ਵੀ ਉਹ ਤਾਂ ਕਿੱਦਾਂ ਮਤਲਬ ਵਧੀਆ।
ਹਾਲੇ ਤੱਕ ਨਾ ਆਪਣਾ ਚੈਨਲ ਯੂਟਿਊਬ ਮੋਨੀਟਾਈਜ਼ ਹੋਇਆ ਤੇ ਨਾ ਹੀ ਫੇਸਬੁੱਕ ਹੋਇਆ।
ਦੋਨੋਂ ਹੀ ਨਹੀਂ ਹੋਏ ਯਾਰ, ਸਪੋਰਟ ਹੀ ਨਹੀਂ ਕਰਦੇ।
ਮਤਲਬ ਕਿ ਹਾਂ, ਸਪੋਰਟ ਲੋਕ, ਹਾਂ, ਫਰੈਂਡ ਆਪਾਂ ਨੂੰ ਬਹੁਤ ਘੱਟ ਸਪੋਰਟ ਕਰਦੇ ਆ।
ਹਾਂ ਹਾਂ।
ਇਹਦੇ ਪਿੱਛੇ ਆਪਣੇ ਜੇ ਆਪਾਂ ਨੂੰ ਤਰੱਕੀ 'ਚ ਲਿਆਉਣਾ ਤਾਂ ਆਪਣੇ ਫਰੈਂਡਾਂ ਨੇ ਲਿਆਉਣਾ, ਆਪਣੇ ਸਬਸਕ੍ਰਾਈਬਰਾਂ ਨੇ ਲਿਆਉਣਾ।
ਹੂੰ ਹੂੰ।
ਜੇ ਆਪਾਂ ਨੂੰ ਉਹਨੇ ਥੱਲੇ ਲਾਉਣਾ ਤਾਂ ਇਹਨਾਂ ਨੇ ਲਾਉਣਾ। ਹੁਣ ਤੁਹਾਡੇ ਜਿਹੜਾ ਕਿ ਜਿੱਦਾਂ ਕਹਿ ਦਿੰਦੇ ਵੀ ਅੱਜ ਕੱਲ੍ਹ ਨਸ਼ਾ, ਜਿਵੇਂ ਚਿੱਟੇ ਦਾ ਦੌਰ ਬਹੁਤ ਚੱਲ ਰਿਹਾ ਆਪਣੇ ਪੰਜਾਬ 'ਚ, ਕਿਹੜੇ ਲੀਡਰ ਨੇ ਜਾਂ ਨੇਤਾ ਨੇ ਨਸ਼ੇ ਨੂੰ ਦੂਰ ਕੀਤਾ ਜਾਂ ਪੰਜਾਬ 'ਚੋਂ ਖਤਮ ਕੀਤਾ?
ਯਾਰ ਇਹ ਆਪਣੇ ਸੀਐਮ ਭਗਵੰਤ ਮਾਨ ਨੇ ਕੀਤਾ ਕੁਝ ਮਤਲਬ।
ਕਾਫੀ ਹੱਦ ਤੱਕ ਕੀਤਾ।
ਹਾਂ ਹਾਂ, ਵਧੀਆ।
ਤੇ ਜਿਹੜੇ
ਮਤਲਬ ਵੀ 400 ਦਿਹਾੜੀ ਹੁੰਦੀ ਆ, 400 ਦਿਹਾੜੀ ਨਾਲ ਕੀ ਹੋਵੇ ਵੀ।
ਚਲੋ ਚਲੋ, ਇੱਕ ਮਿੰਟ, ਤੁਸੀਂ ਦੱਸੋ ਵੀ ਪੈਟਰੋਲ ਕੀ ਰੇਟ ਹੋਣਾ ਚਾਹੀਦਾ?
ਪੈਟਰੋਲ ਵੱਧ ਤੋਂ ਵੱਧ ਅੱਗੇ ਕਿੰਨੇ ਹੈਗਾ ਸੀ, 50 ਕੁ ਰੁਪਈਏ ਹੋਣਾ ਚਾਹੀਦਾ, ਘਣਾ ਨਹੀਂ ਹੋਣਾ ਚਾਹੀਦਾ।
ਦੋਸਤੋ, ਤੁਸੀਂ ਵੀ ਦੱਸੋ ਵੀ 50 ਰੁਪਏ ਪੈਟਰੋਲ ਹੋਣਾ ਚਾਹੀਦਾ। ਜੇ ਹੋਣਾ ਚਾਹੀਦਾ ਤਾਂ ਕਮੈਂਟ ਜ਼ਰੂਰ ਕਰਿਓ।
ਤੇ ਨਾ ਨਾ, ਕੋਈ ਨਹੀਂ।
ਘਰ ਦਾ ਗੁਜ਼ਾਰਾ ਹੁੰਦਾ?
ਨਾ ਨਾ, ਬੜੀ ਮੁਸ਼ਕਲ ਨਾਲ ਹੁੰਦਾ। ਮਤਲਬ ਤੁਹਾਨੂੰ ਪਤਾ ਵੀ ਸੁਬਾਹ ਫਿਰ ਸੁਬਾਹ ਵੀ ਕਰਨਾ ਹੁੰਦਾ, ਸ਼ਾਮ ਨੂੰ ਵੀ ਖਾਣਾ ਖੁਣਾ ਹੁੰਦਾ, ਵੀ ਜਿੰਨੇ ਆਪਾਂ 400 ਦਿਹਾੜੀ ਬਣਦੀ ਆ, ਬੰਦਾ ਆਪਣੇ ਕੋਲ ਕੰਮ ਲੈਂਦਾ, ਕੰਮ ਲੈਂਦਾ ਆਪਣੇ ਕੋਲ 1000 ਦਾ, ਠੀਕ ਹੈ, ਤੇ ਆਪਣੇ ਕੋਲੋਂ ਦਿੰਦਾ ਆਪਾਂ ਨੂੰ 400 ਦਿਹਾੜੀ ਆ।
ਕੰਮ ਜ਼ਿਆਦਾ ਲੈਂਦੇ ਆ, ਬਚਣੇ ਉਹਨੂੰ ਆ, ਆਪਾਂ ਨੂੰ ਨਹੀਂ ਬਚਣੇ।
ਤੇ ਜੇ ਆਪਾਂ ਅੱਜ ਪੰਜਾਬ 'ਚ ਨੌਕਰੀਆਂ ਦੀ ਗੱਲ ਕਰੀਏ ਕਿ ਇਹ ਨੌਕਰੀਆਂ ਪਿੱਛੇ ਸਰਕਾਰਾਂ ਦਾ ਗੁਨਾਹ ਆ ਕਿ ਆਪਣੇ ਜਿਹੜੇ ਪਿੰਡਾਂ ਵਾਲੇ ਨੌਜਵਾਨ ਜਿਹੜੇ ਅਨਪੜ੍ਹਤਾ ਗਿਣੀ ਜਾਂਦੇ ਆ, ਜਿਹੜੇ ਪੜ੍ਹੇ ਨਹੀਂ, ਉਹਨਾਂ ਦਾ ਗੁਨਾਹ ਆ?
ਗੁਨਾਹ ਪਤਾ ਕੀ ਗੱਲ ਆ, ਗੁਨਾਹ ਹੈਗਾ ਸਰਕਾਰਾਂ ਦੇ ਵਿੱਚ ਵੀ ਆਪਣੇ ਯੂਪੀ ਤੋਂ, ਬਿਹਾਰ ਤੋਂ ਬੰਦੇ ਬਣਦੇ ਆ, ਲੱਗਦੇ ਆ।
ਨਹੀਂ, ਦੇਖੋ ਜੀ, ਇੱਕ ਮਿੰਟ, ਉਹ ਸਰਕਾਰ ਪੋਸਟਾਂ ਤਾਂ ਕਾਫੀ ਕੱਢਦੀਆਂ।
ਪੋਸਟਾਂ ਤਾਂ
ਪੋਸਟਾਂ ਕੱਢਦੀਆਂ, ਜੇ ਅਗਾਂਹ ਆਪਣਾ ਕੋਈ ਪੜ੍ਹਿਆ ਲਿਖਿਆ ਹੋਵੇ ਵਧੀਆ, ਕਿ ਇੱਥੇ ਅੱਜ ਕੱਲ੍ਹ ਜਿਵੇਂ ਸਿਫਾਰਸ਼ਾਂ ਜ਼ਿਆਦਾ ਚੱਲਦੀਆਂ?
ਸਿਫਾਰਸ਼ਾਂ ਵੀ ਚੱਲਦੀਆਂ ਵੀ ਗਰੀਬ ਗਰੀਬ ਬੰਦੇ ਦੀ ਨਹੀਂ ਸੁਣਦੇ। ਜਿਹਦੇ ਕੋਲ ਪੈਸਾ ਹੋਏਗਾ ਨਾ, ਉਹਨੇ ਪੈਸਾ ਕੱਢ ਕੇ ਵਗਾਣਾ, ਚੱਲ ਵੀ ਮਿੰਟਾਂ 'ਚ ਉਹਨੂੰ ਲਾ ਤਾ। ਤੇ ਹੁਣ ਮੈਂ ਇੱਕ ਪੋਸਟ ਵੇਖੀ ਸੀ ਆ ਕੱਲ੍ਹ ਪਰਸੋਂ ਵੀ ਇੱਕ ਯੂਪੀ ਦੀ ਆਈ ਸੀ ਬਾਰਾਬੰਕੀ ਦੀ ਵੀਡੀਓ, ਉਹਦੇ ਵਿੱਚ ਉਹਨਾਂ ਵੀ ਗਾਈਡਾਂ ਖੋਲ੍ਹ ਕੇ ਬੈਠੇ ਸੀ, IAS ਦੀ ਤਿਆਰੀ ਚੱਲਦੀ ਪਈ ਸੀ।
ਅੱਛਾ, ਮਤਲਬ ਕਿ ਤਿਆਰੀ ਚੱਲ ਰਹੀ ਸੀ ਕਿ ਟੈਸਟ ਪੇਪਰ ਕਲੀਅਰ ਹੋ ਰਿਹਾ ਸੀ?
ਲੱਗਿਆ ਸੀ ਪੇਪਰ।
ਰਿਟਨ ਟੈਸਟ ਹੋ ਰਿਹਾ ਸੀ?
ਹਾਂ, ਪੱਕਾ ਪੇਪਰ ਹੁੰਦਾ ਪਿਆ ਸੀ।
ਗਾਈਡਾਂ ਤੇ?
ਹਾਂ, ਗਾਈਡਾਂ ਤੇ ਵੀ ਤੁਹਾਨੂੰ।
ਤੇ ਇਹ ਤੁਹਾਡੇ ਵਾਸਤੇ ਚੰਗਾ ਹੈ ਕਿ ਇਹ ਤੁਹਾਡੇ ਕਹਿਣ ਦੇ ਮੁਤਾਬਕ ਇਹ ਚੰਗਾ ਕਿ ਮਾੜੀ ਗੱਲ ਆ?
ਮਾੜੀ ਗੱਲ, ਮਾੜੀ ਗੱਲ ਪਤਾ ਕਿੱਦਾਂ ਆ, ਪੰਜਾਬ ਦਾ ਬੰਦਾ ਕੋਈ ਨਹੀਂ ਲੱਗਣ ਡਿਆ, ਸਾਰੇ ਵਿਦੇਸ਼ ਨੂੰ ਚੱਲੇ ਆ ਇਸ ਟਾਈਮ।
ਵਿਦੇਸ਼ਾਂ ਜਾ ਰਿਹਾ।
ਵਿਦੇਸ਼ਾਂ ਜਾ ਰਹੇ ਕੋਈ ਅਮਰੀਕਾ।
ਉਹ ਵਿਦੇਸ਼ਾਂ ਪਿੱਛੇ ਜਾਣ ਦਾ ਕਾਰਨ ਕੀ ਆ?
ਕਾਰਨ ਆ ਵੀ ਇੱਥੇ ਨੌਕਰੀ ਨਹੀਂ ਮਿਲਦੀ ਪਰ।
ਜਿੱਦਾਂ ਆਪਣੇ ਮਜ਼ਦੂਰਾਂ ਦੀ ਗਿਣਤੀ ਘਟ ਰਹੀ ਆ ਤੇ ਮਸ਼ੀਨਾਂ ਦੀ ਵਧ ਰਹੀ ਆ, ਤੇ ਮੈਂ ਨਾ ਮਸ਼ੀਨਾਂ ਦੀ ਕਦਰ ਜ਼ਿਆਦਾ, ਬੰਦੇ ਦੀ ਕਦਰ ਵੈਲਿਊ ਜ਼ੀਰੋ ਆ।
ਹਾਂ, ਜ਼ੀਰੋ ਆ। ਬੰਦੇ ਨੇ ਹੀ ਬਣਾਈ ਹੈ ਤੇ ਬੰਦੇ ਨੂੰ ਵੀ ਘਟ ਗਈ ਆ ਇਸ ਟਾਈਮ ਇਹ ਮਸ਼ੀਨ, ਇਹੋ ਜਿਹੀ ਮਸ਼ੀਨ ਆ।
ਠੀਕ ਹੈ ਜੀ।
ਸਾਰਾ ਕੰਮ ਮਸ਼ੀਨ ਤੇ ਹੋਣ ਲੱਗਿਆ ਹੋਇਆ। ਬਾਕੀ ਅਗਾਂਹ ਹੁਣ ਦੇਖਦੇ ਹਾਂ ਕੀ ਬਣਦਾ।
ਤੁਹਾਡੇ ਹਿਸਾਬ ਨਾਲ ਆਉਣ ਵਾਲੇ ਟਾਈਮ 'ਚ ਕਿਹੋ ਜਿਹੀ ਸਰਕਾਰ ਹੋਣੀ ਚਾਹੀਦੀ ਆ?
ਸਰਕਾਰ ਤਾਂ ਵਧੀਆ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਦੱਸੀਏ ਵੀ ਕਿਹੜੀ ਵੀ ਪੰਜਾਬ 'ਚ ਬੰਦੇ ਪਹਿਲਾਂ ਨਸ਼ਾ ਛਡਾਵੇ, ਠੀਕ ਹੈ, ਮੇਨ ਗੱਲ ਆ ਨਸ਼ੇ ਦੀ। ਤੇ ਇੱਕ ਪੰਜਾਬ ਵਿੱਚ ਆਪਣੇ ਵੀ ਵੈਕੈਂਸੀ ਤਾਂ ਚੱਲ ਹੁਣ ਕਹਿੰਦੇ ਵੈਕੈਂਸੀ ਨਿਕਲੀ ਹੋਈ 10ਵੀਂ ਤੇ 11ਵੀਂ 12ਵੀਂ ਦੀ ਖਰੇ ਨਿਕਲੀ ਆ। ਵੇਹਨੇ ਆ ਕੀ ਬਣਦਾ ਪੰਜਾਬ ਵਿੱਚ, ਕਿੰਨੇ ਕੁ ਲੱਗਦੇ ਆ। ਵੀ ਵੈਸੇ ਤਾਂ 100% ਲੈ ਲੈਂਦੇ ਆ ਪੰਜਾਬ ਦੇ ਵੀ, ਪਰ ਉਹਨਾਂ ਨੂੰ ਨੌਕਰੀ ਨਹੀਂ ਛੇਤੀ ਮਿਲਦੀ।
ਚਲੋ, ਮੈਂ ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਤੇ। ਤੇ ਦੋਸਤੋ, ਤੁਸੀਂ ਵੀ ਕਮੈਂਟ ਆਪਾਂ ਨੂੰ ਜ਼ਰੂਰ ਕਰਿਓ ਵੀ ਤੁਹਾਨੂੰ ਕਿੱਦਾਂ ਵੀਡੀਓ ਲੱਗੀ, ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਸਾਡੀ ਕਾਮੇਡੀ ਵੀਡੀਓ ਵੀ ਆਉਣ ਕਰਨਗੇ। ਇਹੀ ਚੱਲਿਆ ਅੱਜ ਥੋੜ੍ਹਾ ਜਿਹਾ ਸੁਝਾਅ ਸੀ ਜੋ ਕਿ ਆਪਾਂ ਤੁਹਾਨੂੰ ਦੱਸਣਾ ਸੀ ਤੇ ਜੱਸੇ ਤੋਂ ਪੁੱਛਣਾ ਸੀ, ਨਾਲੇ ਤੁਹਾਨੂੰ ਦੱਸਣਾ ਸੀ ਵੀ ਸਾਡੀ ਵੀਡੀਓ ਕਿਉਂ ਨਹੀਂ ਆ ਰਹੀਆਂ। ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਣੀ ਆ ਤੇ।